Ludhiana ਦੇ ਘੁਮਾਰ ਮੰਡੀ ਇਲਾਕੇ ਦੇ ਵਿੱਚ ਅੱਜ Punjab ਦੇ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਜੀ ਅੱਜ ਆਏ ਨੇ। ਇੱਥੇ ਦੱਸੀ ਕਿ ਉਹਨਾਂ ਵੱਲੋਂ ਅ, ਜੋ ਇਸ ਇਲਾਕੇ ਦੇ ਵਿੱਚ, ਇਸ ਹਲਕੇ ਦੇ ਵਿੱਚ ਜੋ ਤਾਰਾਂ ਦੀ ਸਮੱਸਿਆ ਹੈ, ਬਿਜਲੀ ਦੀਆਂ ਤਾਰਾਂ ਜੋ ਕਿ ਅ, ਲੋਕਾਂ ਦੇ ਘਰਾਂ ਦੇ ਬਾਹਰ ਲਟਕਦੇ ਦਿਖਾਈ ਦੇ ਰਹੀਆਂ ਸੀ, ਉਸ ਨੂੰ ਜੋ ਕਿ ਅ, ਸਹੀ ਕਰਨ ਲਈ, ਦਰੁਸਤ ਕਰਨ ਦੇ ਲਈ ਇੱਕ ਪਾਇਲਟ ਪ੍ਰੋਜੈਕਟ ਹੈ ਜੋ ਕਿ ਸੂਬੇ ਭਰ ਦੇ ਵਿੱਚ ਚਲਾਇਆ ਜਾ ਰਿਹਾ ਹੈ। ਇਸ ਪਾਇਲਟ ਪ੍ਰੋਜੈਕਟ ਦੇ ਤਹਿਤ ਜੋ ਇਹ ਤਾਰਾਂ ਨੇ, ਇਹਨਾਂ ਨੂੰ ਅ, ਸਹੀ ਕੀਤਾ ਜਾਵੇਗਾ, ਯਾਨੀ ਕਿ ਇਹਨਾਂ ਦੀ ਅ, ਇੱਕ ਵਿਉਂਤਬੰਦੀ ਦੇ ਵਿੱਚ ਇਹਨਾਂ ਨੂੰ ਲਗਾਇਆ ਜਾਵੇਗਾ। ਸੋ ਅੱਜ ਗੱਲਬਾਤ ਕਰਦੇ ਹਾਂ ਅ, ਸੰਜੀਵ ਅਰੋੜਾ ਜੀ ਦੇ ਨਾਲ ਔਰ ਜ਼ਰੂਰ ਜਾਣਾਂਗੇ ਕਿ ਇਸ ਪਾਇਲਟ ਪ੍ਰੋਜੈਕਟ ਦੇ ਵਿੱਚ ਅ, ਹੋਰ ਕੀ ਕੀ ਅ, ਜੋ ਕਿ ਇਨਕਲੂਡ ਹੋਵੇਗਾ ਤੇ ਇਹ ਜੋ ਤਾਰਾਂ ਦੀ ਸਮੱਸਿਆ ਹੈ ਕਿੰਨੀ ਕੁ ਅ, ਜਲਦੀ ਦੇ ਨਾਲ ਠੀਕ ਕੀਤੀ ਜਾਵੇਗੀ। ਲੋਕਾਂ ਨੂੰ ਇਸ ਦੇ ਨਾਲ ਬਹੁਤ ਦਿੱਕਤ ਆ ਰਹੀ ਪਈ ਹੈ। ਸੋ ਗੱਲਬਾਤ ਕਰਦੇ ਹਾਂ ਸੰਜੀਵ ਅਰੋੜਾ ਜੀ ਦੇ ਨਾਲ।
ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਮੇਰੇ ਇਲੈਕਸ਼ਨ ਸੀ, ਮੈਂ ਗਲੇ ਗਲੀ ਮੁਹੱਲਿਆਂ 'ਚ ਜਿੱਥੇ ਜਿੱਥੇ ਇਲੈਕਸ਼ਨ ਮੀਟਿੰਗ ਕਰਦਾ ਸੀ, ਦੋ ਤਿੰਨ ਮੁੱਦੇ ਇਹੋ ਜਿਹੇ ਸੀਗੇ ਜਿਹੜੇ ਸੱਤਰ ਅੱਸੀ ਪਰਸੈਂਟ ਜਗ੍ਹਾ ਹੁੰਦੇ ਹੀ ਹੁੰਦੇ ਸੀ, ਔਰ ਇੱਕ ਮੁੱਦਾ ਉਹਦੇ ਵਿੱਚੋਂ ਤਾਰਾਂ ਦਾ ਸੀ। ਹੁਣ ਸਰਕਾਰ ਨੇ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਜ਼ਿੰਮੇਵਾਰੀ ਬਿਜਲੀ ਦੀ ਵੀ ਦਿੱਤੀ। ਹੁਣ ਮੇਰਾ ਫਰਜ਼ ਬਣਦਾ ਸੀਗਾ ਕਿ ਹੁਣ ਤਾਂ ਮੈਂ ਪ੍ਰੋਮਿਸ ਕੀਤਾ ਲੋਕਾਂ ਨੂੰ ਔਰ ਮੇਰੇ ਕੋਲ ਆਪ ਹੀ ਕਰਨ ਦਾ, ਮਤਲਬ ਫੈਸਲਾ ਲੈਣ ਦਾ ਮੇਰੇ ਕੋਲ ਇਹਨਾਂ ਨੇ ਮੌਕਾ ਦੇ ਦਿੱਤਾ, ਔਰ ਉਹ ਮੌਕੇ ਦਾ ਫਾਇਦਾ ਉਠਾਉਂਦੇ ਮੈਂ ਇੱਕ ਸਬ ਡਿਵੀਜ਼ਨ ਦਾ ਹਲੇ ਟੈਂਡਰ ਲਗਾਇਆ। ਲੁਧਿਆਣੇ ਦੀ ਇਹ ਸਬ ਡਿਵੀਜ਼ਨ ਹੈ, ਇਹ ਫੁਹਾਰੇ ਵਾਲੇ ਚੌਂਕ ਦੀ ਸਬ ਡਿਵੀਜ਼ਨ ਇਹਨੂੰ ਕਹਿੰਦੇ। ਕਿਉਂ ਚੀਫ ਸਾਹਿਬ?
ਹਾਂਜੀ, unit one sir, unit one.
Unit one. ਹਾਂ, ਇਹਦੇ ਵਿੱਚ ਜਿੰਨੇ ਇਲਾਕੇ ਆਉਂਦੇ ਆ, ਚਾਹੇ ਗਲੀ ਮੁਹੱਲੇ ਸਾਰੇ, ਸਭ ਦੀਆਂ ਤਾਰਾਂ ਬਿਲਕੁਲ ਸਿੱਧੀਆਂ ਕਰਾਂਗੇ, ਠੀਕ ਕਰਾਂਗੇ। ਮੇਰੇ ਕੋਲ ਫੋਟੋਆਂ ਵੀ ਹੈਗੀਆਂ ਜਿਹਦੇ 'ਚ ਜੇ ਤੁਸੀਂ ਦੇਖ ਸਕੋਗੇ ਕਿ ਪਹਿਲਾਂ ਕੀ ਹਾਲ ਸੀ ਤੇ ਕਰਨ ਤੋਂ ਬਾਅਦ ਕੀ ਹਾਲ ਆ। ਸਾਰੇ ਜਿੰਨੇ ਆ ਮੀਟਰ ਬਕਸੇ ਆ, ਜੇ ਕੋਈ ਕਿਸੇ 'ਚ ਪਾਣੀ ਜਾ ਰਿਹਾ ਜਾਂ ਕਿਸੇ ਸ਼ਾਰਟ ਹੁੰਦਾ, ਉਹ ਰਿਪੇਅਰ ਕਰਾਂਗੇ। ਕੋਈ ਵੀ ਪੋਲ ਸੜਕ ਦੇ ਵਿੱਚ ਆਉਂਦਾ, ਉਹਨੂੰ ਸਾਈਡ 'ਤੇ ਕਰਾਂਗੇ। ਕੋਈ ਵਾਇਰ ਇੱਦਾਂ ਸੈਕ ਕਰ ਰਹੀ ਹੈ ਜਾਂ ਕੁਛ ਹੈ, ਉਹਦੇ ਸਾਹਮਣੇ ਵੱਡੇ ਪੋਲ ਲਗਾ ਕੇ ਉਹਨਾਂ ਨੂੰ ਉੱਚਾ ਕਰਾਂਗੇ ਤਾਂ ਕਿ ਕੋਈ ਗੱਡੀ ਨਾ ਫਸੇ ਜਾਂ ਕਿਸੇ ਨੂੰ, ਜਿੱਦਾਂ ਕੋਈ ਟਰੱਕ ਜਾਂਦਾ ਜਾਂ ਕੋਈ ਟੈਂਪੂ ਜਾਂਦਾ, ਉਹ ਤੁਸੀਂ ਦੇਖਿਆ ਹੋਣਾ ਲੱਕੜੀ ਦੇ ਡੰਡੇ ਨਾਲ ਉੱਪਰ ਕਰਦੇ ਆ। ਉਹ ਸਾਰੇ ਕੰਮ ਅਸੀਂ ਖਤਮ ਕਰਕੇ, ਕੋਸ਼ਿਸ਼ ਕਰਕੇ ਜਿੰਨਾ ਸਾਫ਼ ਸੁਥਰਾ ਹੋ ਸਕੇ, ਮਤਲਬ ਕਿ ਲੱਗਣਗੇ ਵੀ ਸੋਹਣੇ ਔਰ ਫਿਰ ਫਾਲਟ ਵੀ ਘੱਟ ਪੈਣਗੇ, ਕਿਉਂਕਿ ਜਦੋਂ ਕੇਬਲਾਂ ਤਾਰਾਂ ਸੈਕ ਕਰਦੀਆਂ, ਕੋਈ ਕਿਤੇ ਜਾ ਰਹੀ, ਕੋਈ ਕਿਤੇ ਜਾ ਰਹੀ, ਤਾਂ ਫਾਲਟ ਵੀ ਜ਼ਿਆਦਾ ਪੈਂਦੇ ਆ। ਆਪਣੇ ਘਰਾਂ ਵਿੱਚ ਬਿਜਲੀ ਦੇ ਫਾਲਟ ਵੀ ਘੱਟ ਪੈਣਗੇ, ਜਗ੍ਹਾ ਵੀ ਸੋਹਣੀ ਸੋਹਣੀ ਲੱਗੇਗੀ, ਔਰ ਮਤਲਬ ਕਿ ਮੇਰੇ ਖਿਆਲ ਟਰਾਂਸਮਿਸ਼ਨ ਲਾਸਿਸ ਵੀ ਘਟਣਗੇ ਇਹਦੇ ਨਾਲ।
ਅ, ਸਰ, ਕਈ
ਹਾਂਜੀ।
ਹਾਂ,
ਜਗ੍ਹਾ ਹਾਦਸੇ ਵੀ ਅਸੀਂ ਦੇਖਿਆ ਕਿ ਤਾਰਾਂ ਜ਼ਿਆਦਾ ਹੋਣ ਕਾਰਨ ਹਾਦਸੇ ਵੀ ਵਾਪਰ ਜਾਂਦੇ ਸੀ, ਕੋਈ ਛੋਟੇ ਬੱਚੇ ਜਾਂ।
ਮੈਂ ਉਹੀ ਮੈਂ ਤਾਂ ਕਿਹਾ ਜੀ, ਬੱਚਿਆਂ ਨੂੰ ਬਾਹਰ ਸੈਰ ਕਰਨ ਨਹੀਂ ਜਾਣ ਦਿੰਦੇ ਕਿ ਜੀ ਕੋਈ ਤਾਰ ਨਾ ਲੱਗ ਜਾਏ, ਕੋਈ ਕੁਛ ਨਾ। ਉਹ ਸਾਰੇ ਹਾਦਸਿਆਂ ਤੋਂ ਵੀ ਬਚਾਅ ਹੋਏਗਾ, ਟਰਾਂਸਮਿਸ਼ਨ ਦੇ ਲਾਸ ਵੀ ਘਟਣਗੇ। ਮੇਰੇ ਮੇਰੇ ਹਿਸਾਬ ਨਾਲ ਬਿਜਲੀ ਦੇ ਬਿੱਲਾਂ 'ਚ ਵੀ ਉੱਨੀ ਇੱਕੀ ਦਾ ਫਰਕ ਪੈਣਾ ਚਾਹੀਦਾ। ਔਰ ਜਿਹੜਾ ਸਭ ਤੋਂ ਬੈਸਟ ਪਾਰਟ ਹੈ ਕਿ ਜਿਹੜੇ ਫਾਲਟ ਪੈ ਜਾਂਦੇ ਆ, ਬਿਜਲੀ ਚਲੇ ਜਾਂਦੀ ਗਰਮੀਆਂ 'ਚ, ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਨਹੀਂ ਆਉਂਦੀ, ਬੰਦੇ ਨੂੰ ਆਉਣ ਨੂੰ ਟਾਈਮ ਲੱਗਦਾ, ਉਹ ਵੀ ਬਹੁਤ ਘੱਟ ਜਾਣਗੇ। ਹਾਂਜੀ।
ਸਰ, ਹੁਣ ਪੂਰੇ ਲੁਧਿਆਣੇ ਦੇ ਵਿੱਚ ਕੀਤਾ ਜਾਊਗਾ ਜਾਂ ਪ-
ਇਹ ਨਹੀਂ, ਪੂਰੇ ਲੁਧਿਆਣੇ 'ਚ ਨਹੀਂ, ਪੂਰੇ Punjab 'ਚ ਕੀਤਾ ਜਾਊਗਾ।
ਪੂਰੇ Punjab?
ਇਹ ਅਸੀਂ ਹਫਤਾ ਹੋਇਆ ਕੰਮ ਚਾਲੂ ਹੋਇਆ, ਮੈਂ ਉਹੀ ਦੇਖਣ ਆਇਆ ਸੀਗਾ। ਅਸੀਂ ਇੱਕ ਟੈਂਡਰ ਇੱਕ ਸਬ ਡਿਵੀਜ਼ਨ ਦਾ ਲਗਾਇਆ, ਉਹ ਸਬ ਡਿਵੀਜ਼ਨ ਨੂੰ ਐਗਜ਼ਾਮਪਲ ਬਣਾ ਕੇ ਦੇਖੇ ਕਿ ਜੇ ਕੋਈ ਕੰਮ ਰਹਿ ਗਿਆ ਉਹ ਟੈਂਡਰ 'ਚ ਐਡ ਕਰ ਦਾਂਗੇ, ਜੇ ਕੋਈ ਫਾਲਤੂ ਕੰਮ ਆ ਉਹ ਕੱਢ ਦਾਂਗੇ। ਇਸ ਤੋਂ ਬਾਅਦ ਅਸੀਂ ਪੂਰੇ Punjab ਦੇ ਬਾਕੀ ਛਿਆਸੀ ਸਬ ਡਿਵੀਜ਼ਨ ਆ, ਪੂਰੇ Punjab 'ਚ ਸਤਾਸੀ ਹੈਗੇ, ਇੱਕ ਦਾ ਲਗਾਇਆ। ਇਹ ਕਰਕੇ ਹੋਰ ਮਹੀਨੇ ਡੇਢ ਤੱਕ ਅਸੀਂ ਪੂਰੇ Punjab ਦਾ ਟੈਂਡਰ ਹੁਣ ਇਕੱਠਾ ਲਗਾ ਦਾਂਗੇ।
ਸਰ, ਜਿੱਦਾਂ ਇੰਟਰਨੈਟ ਦੀਆਂ ਤਾਰਾਂ ਹੋ ਗਈਆਂ ਜਾਂ ਹੋਰ ਹੋ ਗਈਆਂ, ਲੋਕੀ ਆਉਂਦੇ ਸੀ ਉਹ ਵੀ ਬੰਨ ਜਾਂਦੇ ਸੀ ਪਿੱਛੇ, ਜਿਹੜੇ ਨੇ ਪ੍ਰਾਈਵੇਟ EMPLOYEE, ਉਹਨਾਂ ਨੂੰ ਵੀ ਕੋਈ ਹਦਾਇਤ?
ਇਹ ਦੇਖੋ ਜੀ, ਅਸੀਂ ਕੇਬਲ ਵਾਲਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਤਾਰਾਂ ਤਾਂ ਅਸੀਂ ਸਾਰੀਆਂ ਠੀਕ ਕਰਨੀ ਹੈ, ਜਿਹੜਾ ਬਿਜਲੀ ਬੋਰਡ ਦੇ ਨਾਲ ਲੱਗ ਕੇ ਠੀਕ ਕਰਾ ਲਓ, ਨਹੀਂ ਤਾਂ ਸਾਡੇ ਤਾਂ ਜਿਹੜੀ ਬਿਜਲੀ ਬੋਰਡ ਦੀ ਕੇਬਲ ਨਹੀਂ ਹੈਗੀ ਉਹ ਅਸੀਂ ਕੱਟ ਦਈਦੀ ਹੈ।
ਸਰ, ਡੈਡਲਾਈਨ ਕੀ ਹੈ ਇਸ ਪਾਰਟਿਕੂਲਰ ਪਾਇਲਟ ਪ੍ਰੋਜੈਕਟ ਦੀ ਤੇ ਫਰਦਰ?
ਇਹ ਪਾਇਲਟ ਪ੍ਰੋਜੈਕਟ ਦੱਸੋ ਜੀ ਠੇਕੇਦਾਰ ਸਾਹਿਬ ਕਿੰਨੀ ਦੇਰ ਲੱਗੂ, ਕਿੱਥੇ ਹੈ ਕੰਟਰੈਕਟਰ?
ਅੱਛਾ ਸਰ,
ਵੈਸੇ ਅਸੀਂ ਦੋ ਮਹੀਨੇ ਇਹਨਾਂ ਨੂੰ ਕਿਹਾ, ਦੋ ਮਹੀਨੇ ਦਾ ਟਾਈਮ ਦਿੱਤਾ, ਪਰ ਕੁਛ ਹਾਂਜੀ
ਸਰ, ਅ, ਬਾਜ਼ਾਰਾਂ ਦੇ ਵਿੱਚ ਕਾਫੀ ਗੁੰਝਲਾ ਵਰਗਾ ਅ,
ਉਹ ਸਾਰਾ ਸਾਫ਼ ਆ। ਦੇਖੋ ਮੈਂ ਤੁਹਾਨੂੰ ਦਿਖਾਉਂਦਾ, ਇੱਕ ਮਿੰਟ।
ਜੀ, ਅ, ਕਾਫੀ ਉੱਥੇ ਅੱਗ ਅੱਗ ਵਰ- ਅ, ਅੱਗਾਂ ਵੀ ਜੀ ਜੀ
ਆਹ ਦੇਖੋ, ਇੱਕ ਇੱਕ ਮਿੰਟ ਤੁਹਾਨੂੰ ਆ ਇਹ ਉਹੀ ਖੰਭਾ ਹੈ, ਇਹ ਪਹਿਲਾਂ ਆ ਦੇਖਿਆ,
ਹਾਂਜੀ
ਜੀ
ਆ ਬਾਅਦ ਚ।
ਹਾਂਜੀ ਹਾਂਜੀ
ਜੀ
ਇੱਕ ਆ ਦੇਖੋ, ਇਹ ਪਹਿਲਾਂ, ਇਹ ਬਾਅਦ ਚ,
ਜੀ
ਜੀ।
ਕਿੰਨਾ ਫਰਕ ਹੈ? ਹੈ ਕਿ ਨਹੀਂ ਫਰਕ? ਆ ਦੇਖੋ, ਇਹ ਪਹਿਲਾਂ, ਇਹ ਬਾਅਦ ਚ।
ਜੀ।
ਜਿੱਦਾਂ ਗੁੜ ਮੰਡੀ, ਚੋੜ ਬਾਜ਼ਾਰ, ਉੱਧਰ ਪਾਸੇ ਇੱਦਾਂ।
ਇਹ ਇਹ
ਆ ਦੇਖੋ, ਆ ਦੇਖੋ, ਆ ਆ ਦੇਖੋ, ਆ ਬੰਦਾ ਲੱਗਿਆ ਪਹਿਲਾਂ, ਇਹ ਬਾਅਦ ਚ।
ਜੀ,
ਸੋ ਅਸੀਂ ਅੱਗੇ ਨਾਲ ਤਾਂ ਬਹੁਤ ਅਸੀਂ ਮਤਲਬ ਕਿ ਇੱਕ ਵੀਡੀਓ ਵੀ ਬਣਾਈ ਹੈ ਕਿ ਜੇ ਪਹਿਲਾਂ ਦਾ ਕੀ ਹੈ, ਬਾਅਦ ਚ ਕੀ ਹੈ, ਉਹ ਮੈਂ ਸ਼ੇਅਰ ਵੀ ਕਰ ਦੂੰਗਾ।
ਸੁਧਾਰ। ਜੀ
ਫਰਕ ਬਹੁਤ ਹੈ, ਪਰ ਅਸੀਂ ਚਾਹੁੰਦੇ ਹਾਂ ਜਿੰਨਾ ਵੱਧ ਤੋਂ ਵੱਧ ਇਹ ਚੰਗਾ ਸਾਫ ਸੁਥਰਾ ਹੋਵੇ ਅਸੀਂ ਕਰੀਏ ਔਰ ਹਰ ਪਾਸੋਂ ਇਹਦਾ ਬੈਨੀਫਿਟ ਹੋਏਗਾ ਸਾਨੂੰ।
ਜੀ ਜੀ।
ਸੋ ਗੱਲਬਾਤ ਕੀਤੀ ਹੈ ਸੰਜੀਵ ਅਰੋੜਾ ਜੀ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਇਹ ਜੋ ਪ੍ਰੋਜੈਕਟ ਹੈ, ਪਾਇਲਟ ਪ੍ਰੋਜੈਕਟ ਹੈ, ਜੋ ਕਿ ਹੁਣ ਚਲਾਇਆ ਜਾ ਰਿਹਾ ਹੈ ਔਰ ਇਸ ਪ੍ਰੋਜੈਕਟ ਦੇ ਵਿੱਚ ਜਲਦ ਹੀ ਜੋ ਇਹ ਤਾਰਾਂ ਦੀ ਸਮੱਸਿਆ ਹੈ ਇਹਨਾਂ ਨੂੰ ਠੀਕ ਕਰ ਦਿੱਤਾ ਜਾਵੇਗਾ। ਇਹ ਤਸਵੀਰਾਂ ਨੇ ਜੋ ਦੇਖ ਸਕਦੇ ਹੋ ਕਿ ਖੁਦ ਜੋ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਇਸ ਵਕਤ ਇਹਨਾਂ ਪੂਰੇ ਇਲਾਕੇ ਦਾ, Ludhiana ਦੇ ਘੁਮਾਰ ਮੰਡੀ ਇਲਾਕੇ ਦਾ ਇਹ ਦੌਰਾ ਕਰਦੇ ਹੋਏ ਦਿਖਾਈ ਦੇ ਰਹੇ ਨੇ ਔਰ ਇਹ ਜੋ ਦਿੱਕਤ ਹੈ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ, ਜਿਸ ਦੇ ਤਹਿਤ ਜੋ ਕਿ ਇਹ ਪਾਇਲਟ ਪ੍ਰੋਜੈਕਟ ਸੂਬੇ ਭਰ ਦੇ ਵਿੱਚ ਚਲਾਉਣ ਦੀ ਗੱਲ ਕਹੀ ਗਈ ਹੈ। ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਤਾਰਾਂ ਨੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀਆਂ ਨੇ ਔਰ ਜੋ ਇਹ ਤਾਰਾਂ ਨੂੰ ਹੁਣ ਸਹੀ ਕਰਨ ਦੇ ਲਈ ਇਹ ਪਾਇਲਟ ਪ੍ਰੋਜੈਕਟ ਚਲਾਇਆ ਜਾਵੇਗਾ ਔਰ ਇਸ ਪ੍ਰੋਜੈਕਟ ਦੇ ਤਹਿਤ ਜਲਦ ਹੀ ਲੋਕਾਂ ਨੂੰ ਹੁਣ ਇਸ ਸਮੱਸਿਆ ਤੋਂ ਨਿਜਾਤ ਮਿਲਦੀ ਹੋਈ ਵੀ ਦਿਖਾਈ ਦੇਵੇਗੀ।